ਹੋਰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਜੀ। ਮੈਂ ਤੁਹਾਡਾ ਗੁਣ ਚੱਢਾ ਤੇ ਅੱਜ ਆਪਾਂ ਆਏ ਹਾਂ ਜੀ ਪਟਿਆਲੇ ਦੀ ਕੈਂਪ ਕਲੋਨੀ, ਜਿੱਥੇ ਹੋਣ ਜਾ ਰਿਹਾ ਤੀਆਂ ਦਾ ਅੱਜ ਲੋਹੜੀ ਮਨਾਈ ਜਾ ਰਹੀ ਹੈ, ਜਿਸ ਵਿੱਚ ਜੀ ਕੁਝ ਕਲਾਕਾਰ ਵੀ ਆਏ ਨੇ ਤੇ ਕੁਝ ਸਪੈਸ਼ਲ ਗੈਸਟ ਜੋ ਆਮ ਆਦਮੀ ਪਾਰਟੀ ਦੇ ਉਹ ਵੀ ਆਏ ਨੇ ਜੀ, ਤੇ ਉਹਨਾਂ ਦਾ ਹੁਣੀ ਸਵਾਗਤ ਕੀਤਾ ਗਿਆ ਹੈ। ਤੇ ਆਪਾਂ ਹੁਣ ਚੱਲਦੇ ਹਾਂ ਹੁਣ ਅੰਦਰ, ਤੁਹਾਨੂੰ ਦਿਖਾਉਂਦੇ ਹਾਂ ਜੀ ਅੰਦਰ ਦਾ ਵਿਊ, ਤੇ ਜਿਹੜਾ ਸਿੰਗਰ ਹੈ, ਜਿਹੜੇ ਗਾਇਕ ਹੈਗੇ, ਉਹਨਾਂ ਦਾ ਵੀ ਦਿਖਾਉਂਦੇ ਹਾਂ ਜੀ ਕਿਹੜੇ ਕਿਹੜੇ ਗਾਣੇ ਗਾ ਰਹੇ ਨੇ, ਕੀ ਗਾ ਰਹੇ ਨੇ। ਤੇ ਚਲੋ ਚੱਲੀਏ ਜੀ ਅੰਦਰ। ਸੋ ਸਾਹਮਣੇ ਜੀ ਮੇਰੇ ਮੇਨ ਐਂਟਰੈਂਸ, ਤੁਹਾਨੂੰ ਦਿਖਾਉਂਦਾ ਐਂਟਰੈਂਸ ਦਾ ਵਿਊ ਚੈੱਕ। ਚਲੋ ਜੀ। ਸੋ ਜੀ ਇਸ ਪਾਸੇ ਹੋ ਰਿਹਾ ਜੀ ਪ੍ਰੋਗਰਾਮ, ਤੇ ਤੁਹਾਨੂੰ ਦਿਖਾ ਰਹੇ ਹਾਂ ਜੀ ਵਿਊ ਚੈੱਕ ਕਰੋ ਕਿੰਨੀ ਭੀੜ ਹੈ ਇੱਧਰ ਸਾਈਡ ਤੇ। ਸੋ ਇਸ ਦੇ ਨਾਲ ਨਾਲ ਪ੍ਰਬੰਧਕਾਂ ਵੱਲੋਂ ਜੀ ਗਰਮਾ ਗਰਮ ਹੀਟਰ ਵੀ ਲਗਾਏ ਗਏ ਹਨ ਤਾਂ ਕਿ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਤੇ ਉਹ ਆਨੰਦ ਨਾਲ ਆਪਣਾ JASWANT SINGH KHANEWAL ਦਾ ਸ਼ੋਅ ਦੇਖ ਸਕਣ ਤੇ ਗੀਤ ਸੁਣ ਸਕਣ ਜੀ। ਤੇ ਚੈੱਕ ਕਰ ਸਕਦੇ ਹੋ ਕਿੰਨੀ ਭੀੜ ਹੈਗੀ ਹੈ ਤੇ ਸਭ ਲੋਕ ਆਨੰਦ ਲੈ ਰਹੇ ਹੈ ਤੇ ਤੁਸੀਂ ਵੀ ਆਨੰਦ ਲਓ ਜੀ।
ਇਹ ਗੱਲ ਤੇ ਹਰ ਕੋਈ ਜਾਣਦਾ ਏ, ਉਹ ਮੇਲਾ ਬੇਲੀਆਂ ਦਾ, ਯਾਰਾਂ ਬੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ, ਛੱਡ ਫਕੀਰ ਹੋਇਆ, ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਉਹ ਇੱਕ ਦਿਨ ਅਸਾਂ ਵੀ ਇਸ਼ਕ ਬਾਹੋਂ ਤੁਰ ਜਾਣਾ, ਉਹ ਗੋਡਾ ਮਾਰ ਕੇ ਨਾ ਹਵੇਲੀਆਂ ਦਾ। ਉਹ ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਉਹ ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਉਹ ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਤੇ ਆਹ ਯਾਰ।
ਉਹ ਵਾਹ ਵਾਹ ਮੌਜ ਜਵਾਨੀ ਵਾਲੀ ਸ਼ਹਿਦ ਗੁੜੇ ਤੋਂ ਮਿੱਠੀ, ਵਾਹ ਵਾਹ ਮੌਜ ਜਵਾਨੀ ਵਾਲੀ ਸ਼ਹਿਦ ਗੁੜੇ ਤੋਂ ਮਿੱਠੀ। ਆਈ ਜਵਾਨੀ ਹਰ ਕੋਈ ਵੇਂਹਦਾ, ਜਾਂਦੀ ਕਿਸੇ ਨਾ ਮਿੱਠੀ। ਆਈ ਜਵਾਨੀ ਹਰ ਕੋਈ ਵੇਂਹਦਾ, ਜਾਂਦੀ ਕਿਸੇ ਨਾ ਮਿੱਠੀ। ਉਹ ਕੀ ਬਣਿਆ ਫਿਰ ਬੰਦਿਆ, ਤੇਰੀ ਆਖਰ ਹੋਣਾ ਮਿੱਟੀ। ਉਹ ਪਰ ਸੱਚੇ ਇਸ਼ਕ ਨੇ ਤਾਜ਼ਾ ਰਹਿਣਾ, ਉਹ ਸੱਚੇ ਇਸ਼ਕ ਨੇ ਤਾਜ਼ਾ ਰਹਿਣਾ। ਉਹ ਦਾੜ੍ਹੀ ਹੋ ਜਾ ਚਿੱਟੀ, ਉਹ ਫਿਰ ਮਿਲਿਆ ਜੁਗਨੀ। ਇਹ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਹੰਢਾਈਏ, ਇਹ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਹੰਢਾਈਏ। ਉਹ ਕੀ ਭਰੋਸਾ ਜਿੰਦੜੀ ਦਾ, ਭੜਕ ਕੇ ਹੀ ਮਰ ਜਾਈਏ। ਕੀ ਭਰੋਸਾ ਜਿੰਦੜੀ ਦਾ, ਭੜਕ ਕੇ ਹੀ ਮਰ ਜਾਈਏ। ਛੱਡ ਸੋਹਣਿਆ ਗਾਉਣਾ ਵੇ, ਚੱਲ ਛੱਡ ਵਾਲੀਆ ਗਾਉਣਾ ਵੇ। ਛੱਡ ਸੋਹਣਿਆ ਗਾਉਣਾ ਵੇ, ਚੱਲ ਛੱਡ ਸੋਹਣਿਆ ਗਾਉਣਾ ਵੇ, ਚੱਲ ਛੱਡ ਸੋਹਣਿਆ ਗਾਉਣਾ ਵੇ, ਚੱਲ ਰੁੱਸਿਆ ਯਾਰ, ਚੱਲ ਰੁੱਸਿਆ ਯਾਰ ਮਨਾਈਏ, ਉਹ ਪੀਰ ਮੇਰੇ ਵੱਲ ਜੁਗਨੀ। ਚਾਦਰ ਕਰਦੀ ਨੀ ਕਿਣ ਧੁੱਪੇ ਪਾਵਾਂ, ਚਾਦਰ ਕਰਦੀ ਨੀ ਕਿਣ ਧੁੱਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਪਾਵਾਂ। ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕੜੀ, ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕੜੀ। ਦਿਲ ਭਰ ਕੇ ਸੋਚਾਂ ਨੀ ਨਾਲੇ ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਓ ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਓ ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆਂ, ਛਤਰੀ ਦੀ ਛਾਂ ਛਾਵੇਂ ਬਹਿਨੀ ਆਂ ਓਏ।
ਸੋ ਜਿਸ ਦੇ ਨਾਲ ਪ੍ਰਬੰਧਕਾਂ ਵੱਲੋਂ ਜੀ ਖਾਣ ਪੀਣ ਦਾ ਪ੍ਰੋਗਰਾਮ ਵੀ ਕੀਤਾ ਗਿਆ, ਜਿਸ ਵਿੱਚ ਅਲੱਗ-ਅਲੱਗ ਆਈਟਮਾਂ ਸੀ, ਜਿਵੇਂ ਕਿ ਕੌਫੀ ਹੋ ਗਈ, ਠੰਡ 'ਚ ਕੌਫੀ, ਮਨਚੂਰੀਅਨ ਹੋ ਗਏ, ਸਪਰਿੰਗ ਰੋਲ ਹੋ ਗਏ ਤੇ ਆਪਣਾ ਨੂਡਲ ਤੇ ਨਾਲ ਫਰੈਂਚ ਫਰਾਈਜ਼ ਵੀ ਸੀਗੇ ਤੇ ਪਕੌੜੇ ਵੀ ਸੀ। ਤੇ ਆਪਾਂ ਵੀ ਛਕਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਸੋ ਅਸੀਂ ਲਏ ਜੀ ਨੂਡਲ, ਹੋਰ ਦੇਖਦੇ ਹਾਂ ਕੀ ਕੁਛ ਹੈ ਤੇ ਸਾਹਮਣੇ ਚੈੱਕ ਕਰ ਸਕਦੇ ਹਾਂ ਵਿਊ ਜੀ। ਤੇ ਹੁਣ ਆਪਾਂ ਲਏ ਜੀ ਫਰੈਂਚ ਫਰਾਈਜ਼, ਜੋ ਕਿ ਥੋੜ੍ਹੇ ਜਿਹੇ ਰਹਿ ਗਏ ਸੀ ਬਾਕੀ। ਤੇ ਹੁਣ ਅੰਦਰ ਚੱਲਦੇ ਹਾਂ ਤੇ ਅੰਦਰ ਦਾ ਵਿਊ ਦਿਖਾਉਂਦੇ ਹਾਂ ਜੀ। ਸੋ ਜਿਵੇਂ ਹੀ ਫਰੈਂਚ ਫਰਾਈਜ਼ ਕਰਕੇ ਅੰਦਰ ਆਏ ਤੇ ਉੱਥੋਂ ਐਂਟਰ ਹੋਈ ਸੁਨੀਤਾ ਧੀਰ ਜੀ, ਜੋ ਕਿ ਪੰਜਾਬੀ ਫਿਲਮਾਂ ਦੇ ਕਲਾਕਾਰ ਨੇ ਤੇ ਇਹਨਾਂ ਨੇ ਕਈ ਫਿਲਮਾਂ ਕੀਤੀਆਂ ਨੇ, ਜਿਵੇਂ ਰੱਬ ਦਾ ਰੇਡੀਓ ਵਗੈਰਾ।
ਇਹੋ ਸੱਜਣ ਮੈਥੋਂ ਅੱਜ ਲੁਕਾਉਣ, ਮਾਂ ਮਹਾਰਾਣੀ ਪਿਓ ਰਾਜਾ ਦਾ ਰਾਜਾ ਏ। ਇਹੋ ਸੱਜਣ ਮੈਥੋਂ ਅੱਜ ਲੁਕਾਉਣ, ਅਗਲੇ ਜਨਮ 'ਚ ਜੇ ਦੁਨੀਆ ਤੇ ਆਵਾਂ ਮੈਂ, ਰੱਬਾ ਮੇਰੇ ਇੱਕ ਮਾਂ ਤੇ ਪਿਓ ਹੋਵਣ, ਘਰਦਿਆਂ ਨੇ ਮੈਂ ਲੜ ਤੇਰੇ ਵੇ ਲਾਈਆਂ, ਬੜੇ ਰੀਝਾਂ ਤੇ ਚਾਵਾਂ ਨਾਲ ਵਿਆਹੀਆਂ, ਘਰਦਿਆਂ ਨੇ ਮੈਂ ਲੜ ਤੇਰੇ ਵੇ ਲਾਈਆਂ, ਬੜੇ ਰੀਝਾਂ ਤੇ ਚਾਵਾਂ ਨਾਲ ਵਿਆਹੀਆਂ। ਵੇ ਤੂੰ ਵੀ ਰੱਖਦਾ ਮੈਨੂੰ ਉਹਨਾਂ ਵਾਂਗੂ ਹੀ, ਨਾਮ ਤੇਰੇ ਮੇਰਾ ਕੱਲਾ ਕੱਲਾ ਸਾਹ ਹੋਵੇ। ਅਗਲੇ ਜਨਮ 'ਚ ਜੇ ਦੁਨੀਆ ਤੇ ਆਵਾਂ ਮੈਂ, ਓ ਚੰਨਾ ਮੇਰਾ ਤੇਰੇ ਨਾਲ ਵਿਆਹ ਹੋਵੇ। ਇਹ ਲਾਈਨਾਂ ਸੀਗੀਆਂ ਵਾਈਫ ਵੱਲੋਂ। ਅੱਗੋਂ ਹਸਬੈਂਡ ਕਹਿੰਦਾ, ਲੜਦੀ ਵੀ ਤੇ ਪਿਆਰ ਵੀ ਬਾਹਲਾ ਕਰਦੀ ਏ, ਓ ਮੇਰੀ ਵਾਈਫ ਤਾਂ ਸੋਹਣੀ ਪਰੀਆਂ ਵਰਗੀ ਏ। ਓ ਤੂੰ ਮੇਰੇ ਨਾਲ ਮੈਂ ਤੇਰੇ ਨਾਲ ਜੱਚਦਾ ਆਂ, ਤੇ ਮੇਰੇ ਦਿਲ ਵਿੱਚ ਰਹੇ ਬਹਾਰਾਂ ਮਾਣਦੀ ਏ। ਨਜ਼ਰ ਨਾ ਲੱਗ ਜੇ ਤੇਰੀ ਮੇਰੀ ਜੋੜੀ ਨੂੰ, ਨੀ ਕਾਲਾ ਟਿੱਕਾ ਲਾ ਕੇ ਰੱਖ ਸਰਦਾਰਨੀਏ। ਨੀ ਨਜ਼ਰ ਨਾ ਲੱਗ ਜੇ ਤੇਰੀ ਮੇਰੀ ਜੋੜੀ ਨੂੰ, ਨੀ ਕਾਲਾ ਟਿੱਕਾ ਲਾ ਕੇ ਰੱਖ ਸਰਦਾਰ।
ਉਹ ਸਭਨਾਂ ਨੂੰ ਓ ਇੱਕ ਸੋਨੇ ਦਾ ਹੋਕਾ ਦਿਆਂਗੇ, ਇੱਕ ਸੋਨੇ ਦਾ ਹੋਕਾ ਦਿਆਂਗੇ, 121 ਰੁਮਾਲ। ਉਹ ਦਿਲ ਬੀਬਿਆਂ ਦੇ, ਉਹ ਦਿਲ ਬੀਬਿਆਂ ਦੇ, ਆ ਜੱਤੀ ਤੋਂ ਸਾਡੇ ਨਾਲ ਦਿਲ ਬੀਬਿਆਂ ਦੇ। ਚੰਨ ਵੇਖ ਸ਼ੌਂਕਣ ਮੇਲੇ ਦੀ, ਉਹ ਚੰਨ ਵੇਖ ਸ਼ੌਂਕਣ ਮੇਲੇ ਦੀ।
ਪਾਣੀ ਬੋਤਲ ਲਈ ਕਰਨ, ਪਾਣੀ ਬੋਤਲ, ਪਾਣੀ ਬੋਤਲ, ਪਾਣੀ ਬੋਤਲ।
ਵੇਖ ਸ਼ੌਂਕਣ ਮੇਲੇ ਦੀ, ਚੰਨ ਵੇਖ ਸ਼ੌਂਕਣ ਮੇਲੇ ਦੀ, ਚੰਨ ਵੇਖ ਸ਼ੌਂਕਣ ਮੇਲੇ ਦੀ, ਚੰਨ ਵੇਖ ਸ਼ੌਂਕਣ ਮੇਲੇ ਦੀ, ਵੇਖ ਸ਼ੌਂਕਣ ਮੇਲੇ ਦੀ। ਜਿਹਨੂੰ ਜਿਹਨੂੰ ਕਰੀ ਜਾਂਦਾ ਪਿੱਛੇ ਹੋਈਏ, ਜਿਹਨੂੰ ਜਿਹਨੂੰ ਕਰੀ ਜਾਂਦਾ ਪਿੱਛੇ ਹੋਈਏ। ਉਹ ਸੂਹੇ ਵਿੱਚ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ, ਉਹ ਸੂਹੇ ਵਿੱਚ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ।
ਸੋ ਜੀ ਗਾਣਿਆਂ ਤੋਂ ਬਾਅਦ ਜੋ ਕਿ JASWANT SINGH KHANEWAL ਵੱਲੋਂ ਗਾਏ ਗਏ ਸੀ, ਉਸ ਤੋਂ ਬਾਅਦ ਜੀ ਹੁਣ ਦਿੱਤੇ ਜਾ ਰਹੇ ਨੇ ਗਿਫਟ ਛੋਟੇ ਛੋਟੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ 1 ਸਾਲ ਤੋਂ ਲੈ ਕੇ 9 ਸਾਲ ਤੱਕ ਦੀ ਉਮਰ ਹੈਗੀ, ਉਹਨਾਂ ਨੂੰ ਗਿਫਟ ਦਿੱਤੇ ਜਾ ਰਹੇ ਹੈ। ਤੁਸੀਂ ਦੇਖ ਹੀ ਸਕਦੇ ਹੋ ਸ਼ੀਲਡਸ ਵਗੈਰਾ ਦੇ ਰਹੇ ਨੇ, ਚੋਕਲੇਟਸ ਵਗੈਰਾ ਵੰਡ ਰਹੇ ਨੇ। ਸੋ ਹੁਣ ਜੀ ਸਟੇਜ 'ਤੇ ਆ ਚੁੱਕੇ Sunita Dhir ਜੀ, ਜੋ ਸਾਡੇ ਅੱਜ ਦੇ ਮੁੱਖ ਮਹਿਮਾਨ ਸੀਗੇ, ਜਿਨ੍ਹਾਂ ਨੇ ਰੱਬ ਦਾ ਰੇਡੀਓ, ਜੱਟ ਐਂਡ ਜੂਲੀਅਟ ਤੇ ਹੋਰ ਕਈ ਫਿਲਮਾਂ 'ਚ ਕੰਮ ਕੀਤਾ ਜੀ।
ਨਿਸ਼ਾਨ ਜੀ ਸਾਡੇ ਐਮਸੀ ਸਾਹਿਬ।
ਸੋ ਜੀ ਹੁਣ ਜੋ ਆਏ ਨੇ ਆਪਣੇ ਚੀਫ ਗੈਸਟ ਵਗੈਰਾ, ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ। ਸੋ ਜੀ ਇਸ ਪਾਸੇ ਲੱਕੜਾਂ ਲਗਾਈਆਂ ਗਈਆਂ ਤਾਂ ਕਿ ਫੰਕਸ਼ਨ ਖਤਮ ਹੋਣ ਤੋਂ ਬਾਅਦ ਜੀ ਲੋਹੜੀ ਬਾਲਣਗੇ, ਤੁਹਾਨੂੰ ਉਹ ਵੀ ਦਿਖਾਵਾਂਗੇ, ਤਾਂ ਵੀਡੀਓ ਐਂਡ ਤੱਕ ਦੇਖਿਓ ਜੀ। ਤੇ ਹੁਣ ਦਿਖਾਉਂਦੇ ਹਾਂ ਅੱਗੇ ਦਾ ਵਿਊ, ਚਲੋ।
ਵਾਹ ਵਾਹ ਪੁੱਤ ਜਵਾਨੀ ਵਾਲੀ ਸ਼ਹਿਦ ਗੁੜੇ ਤੋਂ ਮਿੱਠੀ, ਆਈ ਜਵਾਨੀ ਹਰ ਕੋਈ ਵੇਂਹਦਾ ਚੜ੍ਹਦੀ ਕਿਸੇ ਨਾ ਡਿੱਠੀ, ਆਈ ਜਵਾਨੀ ਹਰ ਕੋਈ ਵੇਂਹਦਾ ਚੜ੍ਹਦੀ ਕਿਸੇ ਨਾ ਡਿੱਠੀ। ਉਹ ਕੀ ਬਣਿਆ ਸੇ ਬੰਦਿਆ ਤੇਰੀ ਆਖਰ ਹੋਣਾ ਮਿੱਠੀ। ਉਹ ਪਰ ਸੱਚੇ ਇਸ਼ਕ ਨੇ ਤਾਜ਼ਾ ਰਹਿਣਾ, ਉਹ ਸੱਚੇ ਇਸ਼ਕ ਨੇ ਤਾਜ਼ਾ ਰਹਿਣਾ, ਉਹ ਦਾੜ੍ਹੀ ਹੋ ਜਾ ਚਿੱਟੀ ਉਹ ਕੋਈ ਕਰਿਆ ਜੀ।
ਤੁਹਾਡੇ ਸਾਰਿਆਂ ਲਈ। ਯਾਰਾਂ ਬਾਝੋਂ ਵੀ ਜ਼ਿੰਦਗੀ ਵਿੱਚ ਸਰਦਾ ਨਹੀਂ, ਓ ਬੇ ਯਾਰਾਂ ਦੀ। ਰਿੱਕੀ ਬਾਈ ਆ ਜਾਓ, ਇਸ਼ਤਬਾਲ ਆ ਜਾਓ, ਅਮਨ ਕਿੱਥੇ? ਆ ਜਾ, ਅੱਗੇ ਆ ਜਾਓ। ਖਾਲਸਾ ਜੀ ਆ ਜਾਓ, ਇੱਕ ਵਾਰ ਖੜੇ ਹੋ ਕੇ ਨਾਲ ਆ ਜਾਓ ਯਾਰ, ਇੱਥੇ ਆ ਜਾਓ।
ਸੋ ਜੀ JASWANT SINGH SAHNEWAL ਵੱਲੋਂ ਜੀ ਲੋਹੜੀ ਦੇ ਤਿਉਹਾਰ ਤੇ ਆਪਣੀ ਧੀਆਂ ਨੂੰ ਲੋਹੜੀ ਵੀ ਦਿੱਤੀ ਜਾ ਰਹੀ ਹੈ। ਚਾਹੇ ਕੁਝ ਪੈਸੇ ਹੀ ਹੈ, ਪਰ ਉਹਨਾਂ ਨੂੰ ਪਿਆਰ ਦਿੱਤਾ ਜਾ ਰਿਹਾ ਹੈ। ਤੁਸੀਂ ਚੈੱਕ ਕਰ ਹੀ ਸਕਦੇ ਹੋ।
ਉਹ ਸੂਹੇ ਵਿੱਚ ਵਾਲਿਆ ਫੁੱਲ ਕਿੱਕਰਾਂ ਦੇ, ਉਹ ਸੂਹੇ ਵਿੱਚ ਵਾਲਿਆ ਫੁੱਲ ਕਿੱਕਰਾਂ ਦੇ। ਚਾਦਰ ਕਰਦੀ ਨੀ ਕਿਣ ਧੋਪੇ ਪਾਵਾਂ, ਚਾਦਰ ਕਰਦੀ ਕਿਣ ਧੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਪਾਵਾਂ। ਚਿੜੀਆਂ ਦੀ ਚੀਚੀ ਤੋਤਿਆਂ ਦੀ ਟੁਕੜੀ, ਚਿੜੀਆਂ ਦੀ ਚੀਚੀ ਤੋਤਿਆਂ ਦੀ ਟੁਕੜੀ। ਦਿਲ ਭਰ ਕੇ ਸੋਚਾਂ ਨੀ ਨਾਲੇ
ਸੋ ਜੀ ਲੋਹੜੀ ਬਾਲ ਦਿੱਤੀ ਗਈ ਹੈ। ਸੋ ਜੀ ਹੁਣ ਖਤਮ ਹੋ ਚੁੱਕਿਆ ਜੀ ਪ੍ਰੋਗਰਾਮ।
ਪ੍ਰੋਗਰਾਮ ਖਤਮ ਹੋ ਚੁੱਕਿਆ ਹੈ, ਹੁਣ ਚੱਲਦੇ ਆਪਾਂ। ਸੋ ਜੀ ਵੀਡੀਓ ਦੀ ਕਰਦੇ ਐਂਡਿੰਗ ਇੱਥੇ ਜੀ। ਸਾਨੂੰ ਉਮੀਦ ਨਹੀਂ ਸੀ ਕਿ ਇੰਨਾ ਵਧੀਆ ਪ੍ਰੋਗਰਾਮ ਹੋਏਗਾ ਤੇ ਨਾ ਹੀ ਇਹ ਉਮੀਦ ਸੀ ਕਿ ਚੀਫ ਗੈਸਟ ਵਗੈਰਾ ਵਧੀਆ ਆਏਗਾ, ਪਰ ਬਾਅਦ ਜਦੋਂ ਦੇਖਿਆ ਜੀ ਤਾਂ ਚੀਫ ਗੈਸਟ ਸੀ Sunita Dhir ਆਏ ਸਨ, ਤੇ ਰੇਡੀਓ ਵਿੱਚ ਕੰਮ ਕੀਤਾ ਸੀਗਾ ਤੇ ਹੋਰ ਵੀ ਕਈ ਫਿਲਮਾਂ ਵਿੱਚ ਕੰਮ ਕੀਤਾ ਸੀਗਾ। ਉਹਨਾਂ ਨਾਲ ਵੀ ਮਿਲੇ ਅਸੀਂ, ਉਹਨਾਂ ਲਈ ਫੋਟੋ ਖਿਚਾਈ ਤੇ ਉਹ ਪਾਵਾਂਗੇ ਜੀ ਵਲੌਗ ਦੀ ਸਟਾਰਟਿੰਗ 'ਚ। ਤੇ ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ। ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਜੀ।
ਸਤਿ ਸ਼੍ਰੀ ਅਕਾਲ।